ਯਾਰ, ਅੱਜ ਮੈਂ ਕੁਝ ਸੋਚਿਆ।
ਕਦੇ ਕਦੇ ਇਹ ਕੰਮ ਵੀ ਕਰ ਲੈਣਾ ਚਾਹੀਦਾ ਹੈ।
ਯਾਰ, ਅੱਜ ਮੈਂ ਜ਼ਿੰਦਗੀ ਦਾ ਬਹੁਤ ਵੱਡਾ ਫੈਸਲਾ ਲਿਆ।
ਅੱਛਾ, ਮੈਨੂੰ ਪਤਾ ਤੇਰੇ ਫੈਸਲੇ ਦਾ, ਤੂੰ ਇੱਕ ਕੁੜੀ ਨੂੰ ਪਸੰਦ ਕਰਦਾ ਹੈ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਮੈਨੂੰ ਸਾਰਾ ਪਤਾ।
ਉਹ ਬੱਲੇ ਬੱਲੇ ਬੱਲੇ, ਇੱਕ ਯਾਰ ਹੀ ਯਾਰ ਦੇ ਦਿਲ ਦੀ ਗੱਲ ਬੁੱਝ ਸਕਦਾ।
ਇਹ ਯਾਰ ਤੇਰਾ ਇਹ ਵੀ ਜਾਣਦਾ ਹੈ ਵੀ ਤੇਰੇ ਲੱਛਣਾਂ ਕਰਕੇ ਇਸ ਮਹੀਨੇ ਤੇਰੇ 8 ਰਿਸ਼ਤੇ ਮੁੜ ਗਏ।
ਉਹ ਨਹੀਂ ਯਾਰ, ਇਸ ਵਾਰ ਫਾਈਨਲ ਆ ਬਸ।
ਫਾਈਨਲ? ਦਾਰੂ ਤਾਂ ਨਹੀਂ ਪੀਤੀ ਕਿਤੇ ਤੇਰੀ?
ਯਾਰ ਪਾਰਟਨਰ, ਮੇਰਾ ਇੱਕ ਕੰਮ ਕਰ ਦੇ ਯਾਰ।
ਬੋਲ।
ਯਾਰ, ਜਿਹੜੀ ਉਹ ਕੁੜੀ ਆ, ਉਹਦੇ ਘਰ ਦੇ ਨਾ ਗੋਪੀ ਦੀ ਗੁੱਡ ਆ।
ਹਾਂ। ਹਾਂ।
ਤੂੰ ਗੋਪੀ ਨਾਲ ਇਹੋ ਜਿਹੇ ਢੰਗ ਨਾਲ ਗੱਲ ਕਰ, ਉਹ ਰਿਸ਼ਤੇ ਨੂੰ ਮੰਨ ਜਾਣ।
ਹਾਂ। ਕਿਉਂ, ਮੈਂ ਕਿਉਂ ਕਰਾਂ?
ਯਾਰ ਜੀ, ਚੋਲਾ ਹੀ ਕੁੜੀ ਦੇ ਘਰੇ ਰਿਸ਼ਤੇ ਲੈ ਕੇ ਜਾਂਦਾ ਹੈਗਾ।
ਹਾਂ।
ਤੇ ਤੇਥੋਂ ਵੱਧ ਮੇਰਾ ਕੌਣ ਹੈਗਾ?
ਦੇਖ ਬੇਲੀਆ, ਵਿਆਹ ਤੂੰ ਕਰਾਉਣਾ ਹੈ ਤੇ ਤੂੰ ਹੀ ਜਾ ਕੇ ਗੱਲ ਕਰ ਉਹਨਾਂ ਨਾਲ ਵਿਆਹ ਦੀ, ਮੈਂ ਨਹੀਂ ਕਰਦਾ, ਕੰਮ ਕਰ।
ਯਾਰ ਸੋਚ, ਵਿਆਹ ਤੋਂ ਬਾਅਦ ਮੇਰਾ ਘਰ ਹੋਊਗਾ।
ਯਾਰ, ਘਰ ਤਾਂ ਤੇਰਾ ਹੋਊਗਾ।
ਵਿਆਹ ਤੋਂ ਬਾਅਦ ਇੱਕ ਘਰ ਵਾਲੀ ਹੋਊਗੀ।
ਉਹ ਤਾਂ ਫਿਰ ਤੇਰੀ ਹੋਊਗੀ।
ਵਿਆਹ ਤੋਂ ਬਾਅਦ ਸੱਤ ਅੱਠ ਜਵਾਕ ਹੋਣਗੇ।
ਤੇਰੇ ਹੋਣਗੇ।
ਫਿਰ ਤੈਨੂੰ ਤਾਇਆ ਤਾਇਆ ਕਹਿਣਗੇ, ਤੇਰੇ ਮੋਢਿਆਂ ਤੇ ਖੇਡਣਗੇ, ਤੇਰੇ ਗਧਾੜੇ ਚੜ੍ਹਿਆ ਕਰਨਗੇ।
ਇਹਦਾ ਮਤਲਬ ਮੈਂ ਤੇਰੇ ਘਰ ਦਾ ਨੌਕਰ ਲੱਗ ਜਾਂ?
ਸਮਝ ਗਿਆ, ਦੋਸਤ ਨਹੀਂ ਦੁਸ਼ਮਣ ਆ ਤੂੰ ਮੇਰਾ। ਤੂੰ ਤਾਂ ਹੀ ਇੰਨਾ ਆਕੜੀ ਜਾਂਦਾ ਨਾ, ਤੇਰੇ ਇਲਾਵਾ ਮੇਰਾ ਕੋਈ ਕੰਮ ਨਹੀਂ ਕਰ ਸਕਦਾ। ਪਰ ਇੱਕ ਗੱਲ ਯਾਦ ਰੱਖੀਂ, ਜਿਹਦਾ ਕੋਈ ਨਹੀਂ ਹੁੰਦਾ ਨਾ, ਉਹਦਾ ਰੱਬ ਹੁੰਦਾ। ਤੂੰ ਨਹੀਂ ਚਾਹੁੰਦਾ ਮੈਂ ਪੁੱਠੇ ਕੰਮਾਂ ਚੋਂ ਨਿਕਲਾਂ, ਤੂੰ ਨਹੀਂ ਚਾਹੁੰਦਾ ਮੇਰਾ ਘਰ ਵਸੇ।
ਸਾਲਾ ਢੰਗੀ, ਗੱਲ ਗੱਲ ਤੇ ਢੰਗ ਕਰਦਾ। ਕੋਈ ਨਹੀਂ, ਕਰ ਲੂੰਗਾ ਮੈਂ ਗੋਪੀ ਨਾਲ ਗੱਲ, ਖੜ ਜਾ।
ਅੱਛਾ, ਪੱਕੀ ਗੱਲ ਆ ਬਈ?
ਆਲੇ ਢੰਗੀ ਨਾਲ ਕਿੱਥੋਂ ਪੰਗਾ ਪਿਆ ਉਹਦੇ ਨਾਲ।
A few moments later.
ਬਾਈ, ਅਗਲਿਆਂ ਦੀ ਕੱਲੀ ਕੱਲੀ ਕੁੜੀ ਆ, ਲਾਡਾਂ ਚਾਵਾਂ ਨਾਲ ਪਾਲੀ ਆ, ਜੇ ਕੋਈ ਚੱਜ ਦਾ ਰਿਸ਼ਤਾ ਹੈ ਤਾਂ ਦੱਸ।
ਹਾਂ, ਇਹੀ ਗੱਲ ਸੋਚ ਕੇ ਤਾਂ ਗੋਪੀ ਮੈਂ ਤੇਰੇ ਕੋਲੇ ਆਇਆ ਵੀਰੂ ਵਾਸਤੇ, ਇਹੀ ਗੱਲ ਸੋਚ ਕੇ ਆਇਆ ਮੈਂ ਵੀ।
ਵੀਰੂ ਦਾ? ਬਾਈ, ਵੀਰੂ ਨਾਲ ਮੈਂ ਬਾਹਲਾ ਵਰਤਿਆ ਤਾਂ ਹੈ ਨਹੀਂ, ਤੂੰ ਦੱਸ ਕਿਹੋ ਜਿਹਾ ਬੰਦਾ, ਕੀ ਲੱਛਣ ਆ ਤੇ ਕੀ ਕਮਾਉਂਦਾ?
ਵੀਰੂ ਕਮਾਉਂਦਾ ਤਾਂ ਐ ਨਾ ਯਾਰ ਗੋਪੀ, ਜਦੋਂ ਉਹਦਾ ਵਿਆਹ ਹੋ ਗਿਆ, ਕਮਾਉਣ ਤਾਂ ਫਿਰ ਬਾਈ ਯਾਰ ਜਵਾਕਾਂ ਜੱਲਿਆਂ ਨਾਲ ਜਦੋਂ ਕਬੀਲਦਾਰੀ ਪੈ ਜੇ, ਬੰਦਾ ਲੱਗ ਹੀ ਜਾਂਦਾ।
ਕੀ ਬਾਈ, ਹਲੇ ਕੁਝ ਨਹੀਂ ਕਮਾਉਂਦਾ?
ਉਹ ਨਹੀਂ ਨਹੀਂ, ਹਜੇ ਕੁਝ ਉਹਨੇ ਕੀ ਕਮਾਉਣਾ, ਹਜੇ ਤਾਂ ਐ ਨਾ ਯਾਰ, ਕਮਾਉਂਦਾ ਨਹੀਂ, ਕਮਾਉਂਦਾ ਹੈਗਾ ਉਹ, ਕਮਾਉਂਦਾ ਬਹੁਤ ਆ, ਪਰ ਕਦੇ ਐ ਨਾ ਇਹਦੇ ਚ ਯਾਰ, ਕਦੇ ਜਿੱਤ ਗਿਆ, ਕਦੇ ਹਾਰ ਗਿਆ, ਐ ਚੱਲੀ ਜਾਂਦਾ।
ਹਾਰ ਜਾਂਦਾ, ਕੀ ਮਤਲਬ ਹੈ ਤੇਰਾ?
ਬਾਈ, ਜੂਆ ਖੇਡ ਹੀ ਐਸੀ ਆ ਨਾ, ਮੈਂ ਤੈਨੂੰ ਕੀ ਕਹਾਂ ਯਾਰ ਹੁਣ।
ਹੈਂ, ਕੀ ਜੂਆ ਵੀ ਖੇਡਦਾ ਹੈ?
ਨਹੀਂ ਨਹੀਂ ਗੋਪੀ, ਉਹ ਬਹੁਤ ਚੰਗਾ ਤੇ ਵੀ ਨੇਕ ਮੁੰਡਾ ਯਾਰ ਵੀਰੂ, ਬਹੁਤ ਪਰ ਪਤਾ ਕੀ ਚੱਕਰ ਆ, ਜਦੋਂ ਨਾ ਉਹ ਸ਼ਰਾਬ ਪੀ ਲੈਂਦਾ, ਫੇਰ ਬਾਈ ਉਹਨੂੰ ਚੰਗੇ ਮਾੜੇ ਦੀ ਵਿਚਾਰੇ ਨੂੰ ਕਿੱਥੇ ਸੁਰਤ ਰਹਿੰਦੀ ਆ। ਜਦੋਂ ਕੋਈ ਕਹਿੰਦਾ ਬਾਂਹ ਫੜ ਕੇ ਬਿਠਾ ਲੈਂਦਾ ਤੇ ਖੇਡਣ ਲਾ ਲੈਂਦਾ, ਫਿਰ ਜਿੱਤ ਹਾਰ ਦਾ ਵੀ ਨਹੀਂ ਪਤਾ ਲੱਗਦਾ। ਮੁੰਡਾ ਬਹੁਤ ਸਿਆਣਾ ਯਾਰ ਵੈਸੇ, ਉਹ ਬਹੁਤ ਸਿਆਣਾ ਮੁੰਡਾ ਯਾਰ ਬਾਈ।
ਆ ਬਾਈ ਆਉਣਿਆ, ਜੂਆ ਉਹ ਖੇਡਦਾ, ਦਾਰੂ ਉਹ ਪੀਂਦਾ, ਹਲੇ ਉਹਦੀ ਕੋਈ ਗਲਤੀ ਨਹੀਂ।
ਬਸ ਬਾਈ, ਇੱਕ ਵਾਰੀ ਉਹਦਾ ਵਿਆਹ ਹੋ ਜਾਣ ਦੇ, ਫਿਰ 2 ਦਿਨਾਂ ਦੇ ਵਿੱਚ ਸਾਰਾ ਕੁਝ ਛੱਡ ਦੂ ਯਾਰ ਉਹ।
ਬਾਈ, ਮੈਂ ਜਵਾਕ ਆ, ਇਹ ਆਦਤਾਂ ਛੁੱਟੀਆਂ ਕਦੇ ਕਿਸੇ ਦੀਆਂ?
ਬਾਈ, ਜਦੋਂ ਵਿਆਹ ਹੋ ਗਿਆ ਨਾ, ਉਹ ਗਾਉਣ ਵਜਾਉਣ ਵਾਲੇ ਦੇ ਘਰੇ ਜਿਹੜਾ ਮਾੜਾ ਮੋਟਾ ਜਾਂਦਾ, ਉਹ ਵੀ ਜਾਣੋਂ ਹਟ ਜੂਗਾ ਯਾਰ ਬਾਈ।
ਹਾਏ ਓਏ ਰੱਬਾ, ਉਹ ਗਾਉਣ ਵਜਾਉਣ ਵਾਲੇ ਦੇ ਘਰੇ ਵੀ ਜਾਂਦਾ?
ਉਹ ਗੋਪੀ ਯਾਰ, ਗਾਉਣਾ ਵਜਾਉਣ ਸੁਣਨਾ ਕਿਹੜਾ ਬੁਰੀ ਗੱਲ ਆ ਯਾਰ। ਤੂੰ ਹਿਸਾਬ ਲਾ ਵੀ ਰਾਜੇ ਮਹਾਰਾਜੇ, ਉੱਚੇ ਉੱਚੇ ਖਾਨਦਾਨਾਂ ਦੇ ਲੋਕ ਵੀ ਗਾਉਣ ਵਜਾਉਣ ਸੁਣਨ ਜਾਂਦੇ ਆ ਬਾਈ ਯਾਰ।
ਹੁਣ ਐਂ ਵੀ ਦੱਸ ਦੇ ਉਹਦਾ ਖਾਨਦਾਨ ਕੀ ਆ।
ਖਾਨਦਾਨ ਦਾ ਤਾਂ ਐ ਨਾ ਗੋਪੀ, ਜਦੋਂ ਵੀ ਸਾਨੂੰ ਪਤਾ ਲੱਗ ਗਿਆ ਬਾਈ ਖਾਨਦਾਨ, ਸਭ ਤੋਂ ਪਹਿਲਾਂ ਮੈਂ ਤੈਨੂੰ ਦੱਸੂਗਾ ਵੀ ਕਿਹੜਾ ਖਾਨਦਾਨ ਆ।
ਇੱਕ ਗੱਲ ਤਾਂ ਹੈ ਬਾਈ ਆਉਣੇ, ਲੱਖ ਬੁਰਾ ਵੀਰੂ, ਪਰ ਉਹਦੇ ਲਈ ਤੇਰੇ ਮੂੰਹ ਚੋਂ ਤਾਰੀਫਾਂ ਹੀ ਨਿਕਲਦੀਆਂ।
ਅੱਛਾ। ਪਰ ਬਈ ਮੇਰਾ ਨਾ ਬਾਈ ਯਾਰ ਦਿਲ ਹੀ ਏਦਾਂ ਦਾ, ਮੈਥੋਂ ਫਿਰ ਮਾੜਾ ਕਿਸੇ ਨੂੰ ਕਿਹਾ ਨਹੀਂ ਜਾਂਦਾ ਬਾਈ ਯਾਰ। ਬਸ ਗੋਪੀ, ਹੁਣ ਫਿਰ ਮੈਂ ਰਿਸ਼ਤਾ ਬਾਈ ਯਾਰ ਪੱਕਾ ਸਮਝਿਆ ਵੀਰੂ ਦਾ।
ਖੜੋ ਤੇਰੀ ਮੈਂ ਵੱਡੇ ਵਿਚੋਲੇ ਦੀ।